ਸੱਚੇ ਸੌਦੇ ਵਾਲੇ, ਉਹਨਾਂ ਨੂੰ ਫੇਰ ਪਰੋਲ, ਪਰੋਲ ਤੇ ਪਰੋਲ, ਪਰੋਲ ਤੇ ਪਰੋਲ।
13ਵੀਂ ਵਾਰ ਉਹਨੂੰ ਪੈਰੋਲ ਮਿਲ ਗਈ। ਇਸ ਹਿਸਾਬ ਨਾਲ ਤਕਰੀਬਨ ਜੇ ਵੇਖਿਆ ਜਾਵੇ ਤੇ 350 ਦਿਨਾਂ ਦੇ ਲਗਭਗ, ਮਤਲਬ ਸਾਲ ਹੀ ਗਿਣ ਲਓ, ਉਹ ਕਿੱਡੇ ਵੱਡੇ ਨੇ, ਕਤਲ ਦੇ ਇਲਜ਼ਾਮ ਨੇ, ਬਲਾਤਕਾਰ ਦੇ ਇਲਜ਼ਾਮ ਨੇ।
ਜੀ। ਬੀਜੇਪੀ ਸਰਕਾਰ ਆਈ ਹੈ, ਉਦੋਂ ਦੀ ਸਰਕਾਰ ਇਹਦੇ ਤੇ ਮਿਹਰਬਾਨ ਹੈ।
ਬਿਲਕੁਲ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿਰਕ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ।
ਵਿਰਕ ਸਾਹਿਬ, ਡੇਰਾ ਰਾਮ ਰਹੀਮ ਸੱਚੇ ਸੌਦੇ ਵਾਲੇ, ਉਹਨਾਂ ਨੂੰ ਫੇਰ ਪਰੋਲ, ਪਰੋਲ ਤੇ ਪਰੋਲ, ਪਰੋਲ ਤੇ ਪਰੋਲ, ਤੁਸੀਂ ਇਹਨੂੰ ਕਿਵੇਂ ਵੇਖਦੇ ਹੋ?
ਸੰਧੂ ਸਾਹਿਬ, ਪਤਾ ਨਹੀਂ ਇਹ ਜਿਹੜੀ ਇਹ ਰਾਜਨੀਤਿਕ ਪਾਰਟੀਆਂ ਜਾਂ ਜਿਹੜੀਆਂ ਮੌਜੂਦਾ ਸਰਕਾਰਾਂ ਨੇ, ਇਹ ਸੰਵਿਧਾਨ ਨੂੰ, ਕਾਨੂੰਨ ਨੂੰ ਇੰਨਾ ਛਿੱਕੇ ਕਿਉਂ ਟੰਗ ਰਹੀਆਂ ਨੇ?
ਜੀ।
ਇਹ ਸਮਝ ਤੋਂ ਬਾਹਰ ਹੈ ਕਿ 2017 ਤੋਂ ਬੰਦ ਹੈ ਜੇਲ੍ਹ ਦੇ ਵਿੱਚ, ਅੱਜ 13ਵੀਂ ਵਾਰ ਉਹਨੂੰ ਪੈਰੋਲ ਮਿਲ ਗਈ ਹੈ।
ਬਿਲਕੁਲ। ਜੀ।
ਇਸ ਹਿਸਾਬ ਨਾਲ ਤਕਰੀਬਨ ਜੇ ਵੇਖਿਆ ਜਾਵੇ ਤੇ 350 ਦਿਨਾਂ ਦੇ ਲਗਭਗ, ਮਤਲਬ ਸਾਲ ਹੀ ਗਿਣ ਲਓ ਵੀ ਇੱਕ ਸਾਲ ਇੰਨੇ ਸਮੇਂ ਦੇ ਵਿੱਚ ਉਹ ਬਾਹਰ ਰਹਿ ਗਿਆ।
ਜੀ। ਬਾਹਰ ਰਹਿ ਗਿਆ।
ਔਰ ਉਹਦੇ ਤੇ ਇਲਜ਼ਾਮ ਵੇਖੋ ਕਿੱਡੇ ਵੱਡੇ ਨੇ, ਕਤਲ ਦੇ ਇਲਜ਼ਾਮ ਨੇ, ਬਲਾਤਕਾਰ ਦੇ ਇਲਜ਼ਾਮ ਨੇ।
ਜੀ।
ਇਹ ਸਰਕਾਰਾਂ ਕਿਉਂ ਇੰਨੀਆਂ ਉਹਦੇ ਤੇ ਮਿਹਰਬਾਨ ਨੇ, ਇਹ ਸਮਝ ਤੋਂ ਬਾਹਰ ਹੈ।
ਬਿਲਕੁਲ।
ਅਦਾਲਤੀ ਪ੍ਰਕਿਰਿਆ ਵੀ ਚੱਲ ਰਹੀਆਂ ਨੇ।
ਜੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅਦਾਲਤਾਂ 'ਚ ਕੇਸ ਪਾਏ ਹੋਏ ਨੇ ਕਿ ਇਹ ਜਿਹੜੇ ਸਾਡਾ ਗੁਨਾਹਗਾਰ ਹੈ, ਸਾਡਾ ਦੋਸ਼ੀ ਹੈ, ਜਿੱਥੇ ਉਹ ਸਮਾਜ ਦਾ ਦੋਸ਼ੀ ਹੈ ਤੇ ਸਾਡੇ ਧਰਮ ਦਾ ਦੋਸ਼ੀ ਵੀ ਹੈ, ਤੇ ਤੁਸੀਂ ਇਹਨੂੰ ਵਾਰ-ਵਾਰ ਇਸ ਤਰ੍ਹਾਂ ਪੈਰੋਲ ਕਿਉਂ ਦੇ ਰਹੇ ਹੋ?
ਜੀ। ਧਰਮ ਦਾ ਦੋਸ਼ੀ, ਬਿਲਕੁਲ। ਜੀ।
ਜੇ ਇਹਨੂੰ ਪੈਰੋਲ ਦੇ ਰਹੇ ਹੋ, ਇਹ ਚੀਜ਼ ਦਾ ਮਾਇਨਾ ਵੀ ਰੱਖੋ ਕਿ ਇੱਕ ਪਾਸੇ ਤੁਸੀਂ ਫਿਰ ਦੋਹਰਾ ਜਿਹੜਾ ਵਰਤਾਓ ਕਿਉਂ ਕਾਨੂੰਨ ਅਪਣਾ ਰਹੇ ਜੇ?
ਹਾਂ ਜੀ।
ਇੱਕ ਪਾਸੇ ਸਾਡੇ ਉਹ ਬੰਦੀ ਸਿੰਘ ਨੇ ਜਿਨ੍ਹਾਂ ਨੇ ਕਾਨੂੰਨ ਮੁਤਾਬਕ ਸਜ਼ਾਵਾਂ ਵੀ ਪੂਰੀਆਂ ਕਰ ਲਈਆਂ, ਕਈ ਤਾਂ ਦੋਹਰੀ ਦੋਹਰੀ ਸਜ਼ਾ ਵੀ ਕੱਟੀ ਬੈਠੇ ਆ, 35-35 ਸਾਲ ਹੋ ਗਏ ਨੇ, ਉਹਨਾਂ ਨੂੰ ਤੁਸੀਂ ਇੱਕ ਘੰਟਾ ਵੀ ਪੈਰੋਲ ਨਹੀਂ ਦਿੰਦੇ।
ਪੂਰੀਆਂ ਕਰਨੀਆਂ ਜੀ।
ਇਸ ਬੰਦੇ ਨੂੰ ਤੁਸੀਂ ਲਗਾਤਾਰ ਹੁਣ 345 ਦਿਨ ਦੀ ਪੈਰੋਲ ਹੋ ਚੁੱਕੀ ਹੈ ਆਹ ਸਾਰੀ ਵਿੱਚ ਪਾ ਕੇ, ਮਤਲਬ ਇੱਕ ਸਾਲ ਦੇ ਲਗਭਗ ਹੋ ਗਿਆ।
ਜੀ।
2017 ਤੋਂ ਗਿਣ ਲਓ, 8 ਸਾਲ ਹੋ ਗਏ, ਇੱਕ ਸਾਲ ਤਾਂ ਬਾਹਰ ਰਹਿ ਗਿਆ।
ਬਿਲਕੁਲ। ਜੀ।
ਤੇ ਇਹ ਜਿਹੜੀ ਪ੍ਰਕਿਰਿਆ ਹੈ ਸੰਧੂ ਸਾਹਿਬ, ਇਹ ਬੜੀ ਗਲਤ ਚੱਲ ਰਹੀ ਹੈ।
ਜੀ।
ਇਸ ਤਰ੍ਹਾਂ ਦਾ ਜਿਹੜਾ ਨਾ ਕਾਨੂੰਨ ਦਾ ਡਰ, ਭੈ, ਉਹ ਸਾਰਾ ਖਤਮ ਹੋ ਜਾਏਗਾ ਲੋਕਾਂ ਚੋਂ, ਤੇ ਹੌਲੀ ਹੌਲੀ ਹੋ ਵੀ ਰਿਹਾ।
ਹੋ ਵੀ ਰਿਹਾ।
ਤਾਂ ਅਸੀਂ ਵੇਖ ਰਹੇ ਨਾ ਵਾਰ-ਵਾਰ ਕਿੰਨੀਆਂ ਘਿਨਾਉਣੀਆਂ ਘਟਨਾਵਾਂ ਵਾਪਰ ਰਹੀਆਂ ਨੇ।
ਜੀ।
ਉਹ ਇਹਦਾ ਕਾਰਨ ਇਹ ਹੈ, ਅਗਲਾ ਸੋਚਦਾ, ਜਿਹੜਾ ਬੰਦਾ ਵੀ ਸੋਚਦਾ ਯਾਰ ਉਹਦੇ ਤੇ ਇੰਨੇ ਵੱਡੇ ਉਹਨੇ ਅਪਰਾਧ ਕੀਤੇ ਸੀ, ਉਹਨੂੰ ਬਾਹਰ ਕੱਢ ਲਿਆ ਤੇ ਮੈਨੂੰ ਵੀ ਕੱਢ ਲੈਣਗੇ।
ਕਰ ਬਿਲਕੁਲ।
ਹਾਂਜੀ।
ਵਿਰਕ ਸਾਹਿਬ, ਇੱਥੇ ਸਵਾਲ ਇਹ ਖੜਾ ਹੁੰਦਾ ਵੀ ਇਹਨਾਂ ਨੂੰ ਪਰੋਲ ਕੌਣ ਦੇ ਰਿਹਾ? ਕੀ ਜਦੋਂ ਦੀ ਬੀਜੇਪੀ ਸਰਕਾਰ ਆਈ ਹੈ, ਉਦੋਂ ਦੀ ਸਰਕਾਰ ਇਹਦੇ ਤੇ ਮਿਹਰਬਾਨ ਹੈ?
ਬਿਲਕੁਲ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ।
ਜੀ।
ਤੁਸੀਂ ਵੇਖੋ ਹੁਣ ਇਹ ਪਿੱਛੇ ਜਿਹੇ ਜਦੋਂ ਦਿੱਲੀ ਵਾਲਾ ਇਲੈਕਸ਼ਨ ਹੋਇਆ, ਉਦੋਂ ਇਹ 30 ਦਿਨ ਦੀ ਪੈਰੋਲ ਕੱਟ ਕੇ ਗਿਆ, ਅਜੇ 70-72 ਦਿਨ ਹੋਏ ਨੇ ਸਾਰੀ ਉਸ ਗੱਲ ਨੂੰ।
ਜੀ। ਜੀ।
ਅੱਜ ਉਹਨੂੰ ਫੇਰ ਲੈ ਆਂਦਾ, ਹਰਿਆਣੇ ਦੇ ਇਲੈਕਸ਼ਨ 'ਚ ਉਹਨੂੰ ਲੈ ਆਂਦਾ, ਪੰਚਾਇਤੀ ਇਲੈਕਸ਼ਨਾਂ 'ਚ ਉਹਨੂੰ ਵਰਤਿਆ। ਸੋ ਇਹ ਸਮੇਂ-ਸਮੇਂ ਸਿਰ ਜਦੋਂ ਵੀ ਕੋਈ ਇਲੈਕਸ਼ਨ ਆਉਂਦਾ ਰਿਹਾ, ਉਹਨੂੰ ਬਾਹਰ ਕੱਢਿਆ ਜਾਂਦਾ ਰਿਹਾ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਤੇ ਉਹਨਾਂ ਕੋਲ ਤਾਂ ਜਵਾਬ ਹੀ ਬੜਾ ਜੀ, ਉਹ ਕਹਿੰਦੇ ਜੀ ਕਾਨੂੰਨ ਕਰ ਰਿਹਾ ਜੀ ਕੰਮ, ਅਸੀਂ ਥੋੜਾ ਕਰ ਰਹੇ ਹਾਂ।
ਜੀ।
ਜੇ ਭਾਈ ਕਾਨੂੰਨ ਹੀ ਕੰਮ ਕਰ ਰਿਹਾ ਹੈ ਤੇ ਤੁਹਾਨੂੰ ਬੰਦੀ ਸਿੰਘਾਂ ਵਾਸਤੇ ਸੁਪਰੀਮ ਕੋਰਟ ਨੇ ਪਤਾ ਨਹੀਂ ਕਿੰਨੀ ਕੁ ਵਾਰ ਹੁਣ ਤੱਕ ਕੇਂਦਰ ਸਰਕਾਰ ਨੂੰ ਕਹਿਤਾ ਹੈ ਕਿ ਤੁਸੀਂ ਆਪਦੀ ਟਿੱਪਣੀ ਦਿਓ।
ਜੀ।
ਜਿਹੜੇ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਉੱਥੇ ਚੱਲ ਰਹੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਪੀਲ ਚੱਲ ਰਹੀ ਹੈ, ਉਹਦੇ ਤੇ ਸੁਪਰੀਮ ਕੋਰਟ ਨੇ ਬੜੀ ਵਾਰ ਕੇਂਦਰ ਸਰਕਾਰ ਨੂੰ ਕਹਿਤਾ ਕਿ ਤੁਸੀਂ ਆਪਦੀ ਟਿੱਪਣੀ ਦਿਓ, ਨਹੀਂ ਤੇ ਅਸੀਂ ਫੈਸਲਾ ਸੁਣਾਈਏ। ਕੋਈ ਟਿੱਪਣੀ ਨਹੀਂ, ਉੱਥੇ ਦੀ ਉੱਥੇ ਰੱਖੀ ਬੈਠੇ ਆ।
ਜੀ।
2019 ਦੇ ਵਿੱਚ ਦੇਸ਼ ਦਾ ਪ੍ਰਧਾਨ ਮੰਤਰੀ ਪੰਜਾਬ ਦੀ ਧਰਤੀ ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ, ਜੇ ਅੱਜ ਵੇਖਿਆ ਜਾਵੇ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਇੱਕੋ ਇੱਕ ਧਰਤੀ ਸਾਡੇ ਕੋਲ ਇਸ ਪੰਜਾਬ 'ਚ ਬਚੀ ਹੈ, ਜਿੱਥੇ ਗੁਰੂ ਸਾਹਿਬ ਨੇ 15 ਸਾਲ ਗੁਜ਼ਾਰੇ।
ਜੀ।
ਉਸ ਧਰਤੀ ਤੇ ਆ ਕੇ ਐਲਾਨ ਕਰਕੇ ਗਿਆ ਹੋਵੇ, ਨੋਟੀਫਿਕੇਸ਼ਨ ਜਾਰੀ ਹੋਇਆ ਹੋਵੇ, ਉਹਦੇ ਤੇ ਕੋਈ ਅਮਲ ਨਹੀਂ। ਫਿਰ ਜਦੋਂ ਅਸੀਂ ਕਹਿੰਦੇ ਹਾਂ ਕਿ ਤੁਸੀਂ ਸਾਨੂੰ ਬੇਗਾਨਗੀ ਦਾ ਅਹਿਸਾਸ ਕਰਾਉਂਦੇ ਹੋ, ਤੇ ਫਿਰ ਇਹ ਰੌਲਾ ਪਾਉਂਦੇ ਆ ਜੀ ਤੁਸੀਂ ਵੇਖੋ ਜੀ ਵੱਖਵਾਦੀ ਗੱਲ ਕਰਦੇ ਹੋ, ਤੁਸੀਂ ਗਲਤ ਗੱਲ ਸਿੱਖ ਕਰਦੇ ਹੋ, ਇੱਥੇ ਕੋਈ ਬੇਗਾਨਗੀ ਦਾ ਅਹਿਸਾਸ ਨਹੀਂ ਹੈਗਾ।
ਜੀ। ਜੀ।
ਆਹ ਫਿਰ ਬੇਗਾਨਗੀ ਦੇ ਅਹਿਸਾਸ ਵਾਲੀਆਂ ਗੱਲਾਂ ਨਾ, ਵੀ ਜਿਹਦੇ ਬੰਦਾ ਕੋਲ ਵੋਟਾਂ ਨੇ ਉਹਨੂੰ ਤੁਸੀਂ ਜਦੋਂ ਮਰਜ਼ੀ ਸੱਦ ਲਓ, ਜਦੋਂ ਮਰਜ਼ੀ ਬਾਹਰ ਕੱਢ ਲਓ।
ਜੀ।
ਤੇ ਸਾਡੇ ਨਾਲ ਜਿਹੜਾ ਕੋਈ ਆਪਦੇ ਧਰਮ ਦੀ ਖਾਤਰ ਕੁਝ ਕੀਤਾ, ਉਹਨਾਂ ਨੇ ਸਜ਼ਾਵਾਂ ਵੀ ਭੁਗਤ ਲਈਆਂ ਨੇ, ਉਹਨਾਂ ਨੂੰ ਤੁਸੀਂ ਕਿਸੇ ਗੱਲੋਂ ਵੀ ਕੋਈ ਰਿਆਇਤ ਨਹੀਂ ਦੇ ਰਹੇ।
ਜੀ। ਵਿਰਕ ਸਾਹਿਬ, ਕੀ ਹਿੰਦੁਸਤਾਨ ਦਾ ਕਾਨੂੰਨ ਦੋਹਰਾ ਕਾਨੂੰਨ ਹੈ? ਇੱਕ ਕਾਨੂੰਨ ਹੈ ਜਿਹੜਾ ਕਿ ਇਹਨੂੰ ਇੰਨੇ ਇਲਜ਼ਾਮਾਂ ਦੇ ਵਿੱਚ ਘਿਰਿਆ ਹੋਇਆ, ਇਹਨੂੰ ਵਾਰ-ਵਾਰ ਜਿਹੜੀ ਪਰੋਲ ਦਿੱਤੀ ਜਾ ਰਹੀ ਹੈ। ਜਿਵੇਂ ਕਿ ਤੁਸੀਂ ਸਿੱਖਾਂ ਦਾ ਜ਼ਿਕਰ ਕਰ ਚੁੱਕੇ ਹੋ, ਉਹ ਕਾਨੂੰਨ ਫਿਰ ਸਿੱਖਾਂ ਨੂੰ ਕਿਉਂ ਨਹੀਂ ਬਰੀ ਕਰ ਰਿਹਾ?
ਨਹੀਂ, ਉਹੀ ਤਾਂ ਮੈਂ ਗੱਲ ਵਾਰ-ਵਾਰ ਕਰ ਰਿਹਾ ਨਾ ਜੀ ਕਿ ਇੱਕ ਵੇਖੋ ਕਿੱਡਾ ਮਾੜਾ ਸਿਸਟਮ ਬਣਾ ਦਿੱਤਾ ਗਿਆ।
ਜੀ।
ਫਿਰ ਕਹਿੰਦੇ ਆ ਵੀ ਜਿਹੜੀਆਂ ਮਾਣਯੋਗ ਅਦਾਲਤਾਂ ਤੋਂ ਜਿਹੜਾ ਲੋਕਾਂ ਦਾ ਵਿਸ਼ਵਾਸ ਉੱਠ ਰਿਹਾ ਜੀ, ਵਿਸ਼ਵਾਸ ਰਹਿਣਾ ਫਿਰ ਕਿੱਥੇ?
ਵਿਸ਼ਵਾਸ ਹੋ ਜੀ।
ਤੁਸੀਂ ਵਾਰ-ਵਾਰ ਇਸ ਬੰਦੇ ਨੂੰ ਵਰਤ ਰਹੇ। ਹੁਣ ਕੀ ਕਹਾਣੀ ਸੰਧੂ ਸਾਹਿਬ, ਆਉਂਦੇ ਸਮੇਂ ਦੇ ਵਿੱਚ ਇਸ ਬੰਦੇ ਨੂੰ ਪੱਕੇ ਤੌਰ ਤੇ ਰਿਹਾ ਕਰਨ ਲਈ ਇਹ ਸਾਰੀ ਯੋਜਨਾ ਬਣਾਈ ਜਾ ਰਹੀ ਹੈ।
ਬਣਾਈ ਜਾ ਜੀ।
ਪੱਕੇ ਤੌਰ ਤੇ ਰਿਹਾ ਕਰਨਾ ਮਤਲਬ ਉਦੋਂ ਵੀ ਕਹਿ ਦੇਣਗੇ ਵੀ ਠੀਕ ਹੈ ਜੀ, ਕਾਨੂੰਨੀ ਸਜ਼ਾ ਤੋਂ ਪਹਿਲਾਂ ਇਹਨੂੰ ਰਿਹਾ ਕਰਨ ਵਾਸਤੇ ਸਾਰੀਆਂ ਜਿਹੜੀਆਂ ਵਾਰ-ਵਾਰ ਇਹ ਪ੍ਰਕਿਰਿਆ ਇਸ ਤਰ੍ਹਾਂ ਦੀ ਹੋ ਰਹੀ ਹੈ, ਕਦੇ 30 ਦਿਨ ਦੀ, ਕਿਸੇ 20 ਦਿਨ ਦੀ, ਕਦੇ ਕਿਸੇ ਦਿਨ ਦੀ। ਇਹ ਜਿਹੜੇ ਹੁਣ ਮੰਨ ਲਓ ਲਗਭਗ ਸਾਲ ਦੇ ਲਗਭਗ ਇਹ ਬਾਹਰ ਹੀ ਰਹਿ ਚੁੱਕਾ, ਤੇ ਇਹ ਉਸੇ ਨੂੰ ਆਧਾਰ ਤੇ ਬਣਾ ਕੇ ਇਹਨੂੰ ਰਹਿਮ ਦੇ ਤੌਰ ਤੇ ਫ੍ਰੀ ਕਰ ਦਿੱਤਾ ਜਾਏਗਾ।
ਜੀ। ਜੀ।
ਆਉਣ ਵਾਲੇ 2027 ਦੀਆਂ ਚੋਣਾਂ 'ਚ ਇਹਨੂੰ ਪੰਜਾਬ 'ਚ ਵਰਤਿਆ ਜਾਏਗਾ।
ਬਿਲਕੁਲ ਜੀ।
ਪੰਜਾਬ ਮਾਲਵੇ 'ਚ ਵੱਡਾ ਵੱਡਾ ਵੋਟ ਬੈਂਕ ਇਹਦੇ ਕੋਲ ਹੈ, ਇਸ ਕਰਕੇ ਉਹ ਸਾਰੀ ਹੁਣ ਜਿਹੜੀ ਹੁਣ ਯੋਜਨਾ ਨਾ ਜੀ, ਆਪਾਂ ਉਧਰ ਯੂਪੀ ਜਾ ਰਿਹਾ ਇਲੈਕਸ਼ਨ, ਯੂਪੀ ਦਾ ਇਲੈਕਸ਼ਨ ਬਹੁਤ ਨੇੜੇ ਆ ਚੁੱਕਾ ਹੈ, ਉੱਥੇ ਵੀ ਇਹਨੂੰ ਵਰਤਿਆ ਜਾਏਗਾ ਤੇ ਪੰਜਾਬ 'ਚ ਵੀ ਇਹਨੂੰ ਵਰਤਿਆ ਜਾਏਗਾ।
ਵੋਟ ਬੈਂਕ ਹੈ ਜੀ। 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 ਬਿਲਕੁਲ।
ਇਹ ਸਾਰੀ ਕੇੜ ਬਣ ਰਹੀ ਹੈ। ਤੁਸੀਂ ਵੇਖਿਓ 2027 ਤੋਂ ਪਹਿਲਾਂ ਪਹਿਲਾਂ ਇਹ ਜੇਲ੍ਹ ਚੋਂ ਰਿਹਾ ਹੋ ਕੇ ਬਾਹਰ ਆ ਜਾਏਗਾ,
ਵਿਰਕ ਸਾਹਿਬ, ਤੁਹਾਡਾ ਕਹਿਣਾ ਹੈ ਵੀ ਇਹਦਾ ਜਿਹੜਾ ਕਰੈਕਟਰ ਹੈ ਉਹਨੂੰ ਉਹ ਸਾਫ਼ ਸੁਥਰਾ ਬਣਾ ਰਹੇ ਆ ਵੀ ਜਿੰਨੀ ਵਾਰੀ ਪਰੋਲ ਗਿਆ, ਟਾਈਮ ਟੂ ਟਾਈਮ ਗਿਆ ਤੇ ਟਾਈਮ ਟੂ ਟਾਈਮ ਵਾਪਸ ਆਇਆ, ਇਸ ਕਰਕੇ ਇਸ ਬੰਦੇ ਨੂੰ ਜਿਹੜਾ ਹੈਗਾ ਬਾਇੱਜ਼ਤ ਬਰੀ ਕੋਟਾ ਕਰ ਰਹੀ ਹੈ, ਕਰ ਸਕਦੀ ਹੈ, ਕਿਉਂਕਿ ਸਰਕਾਰ ਦੀ ਸਹਿਮਤੀ ਹੈ ਜੀ ਕੋਟਾ ਦੇ।
ਵਾਪਸ ਆਇਆ। ਬਰੀ ਕਰ ਦਿੰਦੀ ਹੈ ਕੋਈ ਸਰਕਾਰ ਵੀ ਕਰ ਸਕਦੀ ਹੈ, ਸਰਕਾਰ ਕੋਲ ਪਾਵਰ ਹੈ, ਸਰਕਾਰ ਦੀ ਸਹਿਮਤੀ ਵੀ ਹੈ, ਸਰਕਾਰ ਕੋਲ ਪਾਵਰ ਵੀ ਹੁੰਦੀ ਹੈ ਜੀ।
ਜੀ।
ਉਹ ਕੱਲ ਕੁਦਰਤ ਨੂੰ ਜਿਵੇਂ ਹੁਣ ਆਪਾਂ ਕਹਿੰਦੇ ਪਏ ਵੀ ਉਹ ਜਿਹੜੀ ਬੰਦੀ ਸਿੰਘ ਭਾਈ ਰਾਜੋਆਣਾ ਦੀ ਪਟੀਸ਼ਨ ਸੁਪਰੀਮ ਕੋਰਟ 'ਚ ਗਈ ਤੇ ਸੁਪਰੀਮ ਕੋਰਟ ਜਿਹੜੀ ਸਰਕਾਰ ਨੂੰ ਉਡੀਕ ਰਹੀ ਹੈ, ਐਵੇਂ ਕੱਲ ਨੂੰ ਇਹਦੀ ਕੋਈ ਪਟੀਸ਼ਨ ਪਵਾ ਦੇਣਗੇ ਵੀ ਮੈਂ ਤਾਂ ਵੇਖੋ ਜੀ ਇੰਨੀ ਵਾਰ ਪੈਰੋਲ ਕੱਟ ਚੁੱਕਾ, ਮੇਰਾ ਜਿਹੜਾ ਅਕਸ ਬੜਾ ਸਾਫ਼ ਸੁਥਰਾ ਹੈ, ਤੇ ਨਾਲ ਉਹਦੇ ਦੇ ਦੇਣਗੇ ਜੀ ਚਲੋ ਜਿਹੜੇ ਪਿੱਛੇ ਗੁਨਾਹ ਇਹਨੇ ਕੀਤੇ ਸੀ ਜਿੰਨਾ ਕਿ ਉਹ ਨਹੀਂ ਸਜ਼ਾ ਇਹਨੇ ਭੁਗਤ ਲਈ ਹੈ, ਤੇ ਹੁਣ ਇਹਨੂੰ ਰਹਿਮ ਦੇ ਆਧਾਰ ਤੇ ਇਹਨੂੰ ਮਾਫ ਕੀਤਾ ਜਾਵੇ।
ਬਿਲਕੁਲ ਜੀ ਜੀ। ਅਕਸ ਬੜਾ ਸਾਫ ਸੁਥਰਾ ਜੀ
ਸਰਕਾਰ ਟਿੱਪਣੀ ਕਰ ਦੇਗੀ, ਵੋਟਾਂ ਲੈਣੀਆਂ ਸਰਕਾਰ ਨੇ।
ਜੀ ਜੀ। ਵਿਰਕ ਸਾਹਿਬ, ਅਕਸ ਤਾਂ ਜਿੰਨਾ ਕੁ ਸਾਫ ਸੁਥਰਾ ਦੁਨੀਆ ਨੂੰ ਪਤਾ ਹੀ ਹੈ, ਕੋਈ ਇਹਦੇ ਤੇ ਦੋ ਰਾਏ ਨਹੀਂ ਵੀ ਅਕਸ ਕਿੰਨਾ ਕੁ ਸਾਫ ਸੁਥਰਾ।
ਜੀ ਜੀ।
ਜੇ ਸਾਫ ਸੁਥਰਾ ਹੁੰਦਾ ਤੇ ਇਹਨਾਂ ਨੂੰ ਕੋਰਟਾਂ ਸਜ਼ਾ ਜਾਂ ਜੇਲ੍ਹ ਨਾ ਭੇਜਦੀਆਂ।
ਨਾ ਭੇਜਦੀ।
ਵਿਰਕ ਸਾਹਿਬ, 2017 ਦੇ ਵਿੱਚ ਇਹਨਾਂ ਦਾ ਮੁੱਦਾ ਜਿਹੜਾ ਉੱਭਰਿਆ ਸੀਗਾ, ਜਦੋਂ ਕਿ ਇਹਨਾਂ ਦਾ ਰੌਲਾ ਪਿਆ, ਜਦੋਂ ਲੜਕੀਆਂ ਵਾਲੇ ਕੇਸ ਉੱਭਰ ਕੇ ਸਾਹਮਣੇ ਆਏ, ਮਰਡਰ ਦੇ ਵਗੈਰਾ ਵਗੈਰਾ, ਜਦੋਂ ਸਜ਼ਾ ਪੁਰਾਣੇ, ਤੇ ਉਹਦੇ ਤੋਂ ਲੈ ਕੇ ਹੁਣ ਤੱਕ ਇਹ 13 ਵਾਰ ਪਰੋਲ ਤੇ ਆ ਚੁੱਕੇ ਆ, ਜਿਹੜੇ ਕਿ ਕਾਫੀ 300 ਕੁਛ ਦਿਨ ਤੁਸੀਂ ਦੱਸ ਰਹੇ ਹੋ, ਤੇ ਕੀ ਇਹ ਬਹੁਤ ਮਾੜੀ ਗੱਲ ਨਹੀਂ ਗੀ?
ਸਜ਼ਾ ਹੋਈ ਜਦੋਂ ਕੇਸ ਪੁਰਾਣੇ ਨੇ। ਹਾਂਜੀ ਹਾਂਜੀ। ਨਹੀਂ, ਮੈਂ ਤਾਂ ਵਾਰ-ਵਾਰ ਉਹ ਗੱਲ ਕਰੀ ਜਾਂਦਾ ਜੀ ਵੀ ਇਹ ਕਾਨੂੰਨ ਤੋਂ ਸਾਰੀ ਦੁਨੀਆ ਦਾ ਵਿਸ਼ਵਾਸ ਉੱਠ ਜਾਏਗਾ, ਜਿਹੜੇ ਅਪਰਾਧੀ ਨੇ ਉਹਨਾਂ ਦੇ ਮਨ 'ਚ ਚਾਅ ਪੈਦਾ ਹੋਵੇਗਾ ਵੀ ਕੋਈ ਗੱਲ ਨਹੀਂ, ਫਿਰ ਕਿਹੜੀ ਗੱਲ ਹੈ ਜੀ, ਕੋਈ ਚੱਕਰ ਨਹੀਂ ਹੈਗਾ, ਜੇ ਕੋਈ ਸਜ਼ਾ ਹੁੰਦੀ ਤਾਂ ਕੋਈ ਗੱਲ ਨਹੀਂ, ਆਉਂਦੇ ਸਮੇਂ ਦੇ ਵਿੱਚ ਇਸ ਤਰ੍ਹਾਂ ਪੈਰੋਲ ਵੀ ਮਿਲ ਜਾਂਦੀ ਹੈ, ਤਾਂ ਹੀ ਅਪਰਾਧ ਵੱਧ ਰਿਹਾ ਨਾ।
ਜੀ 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 ਜੀ
ਤੇ ਨਾਲੇ ਹੋਰ ਹੈ ਜੀ, ਫਿਰ ਜਿਹੜੇ ਇਹ ਲੋਕ ਨੇ ਇਹ ਇੱਕ ਬਣ ਗਏ ਨੇ ਵੋਟ ਬੈਂਕ, ਇਹਨਾਂ ਨੂੰ ਜਿਹੜੀਆਂ ਪਾਰਟੀਆਂ ਨੇ ਕਿਤੇ ਨਾ ਕਿਤੇ ਆਪਦੇ ਵੋਟ ਬੈਂਕ ਤੌਰ ਤੇ ਵਰਤਣਗੀਆਂ, ਬਸ ਉਹ ਵਰਤਣ ਦਾ ਇੱਕ ਵਸੀਲਾ ਬਣ ਗਿਆ ਜੀ।
ਜੀ। ਵਰਤਦੀਆਂ ਨੇ, ਵਸੀਲਾ ਬਣ
ਇਹਦੀ ਅਸੀਂ ਤਾਂ ਬੜੇ ਸਖਤ ਸ਼ਬਦਾਂ ਤੇ ਨਿਖੇਧੀ ਵੀ ਕਰਦੇ ਹਾਂ, ਬਹੁਤ ਮਾੜਾ ਤਰੀਕੇ ਦੇ ਨਾਲ ਇਹ ਗੱਲ ਹੋ ਰਹੀ ਹੈ ਤੇ ਖਾਸ ਕਰਕੇ ਸਿੱਖ ਕੌਮ ਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ।
ਜੀ,
ਇਹੋ ਜਿਹੇ ਜਿਹੜੇ ਬੰਦੇ ਆ ਉਹਨਾਂ ਨੂੰ ਵਾਰ-ਵਾਰ ਜਿਹੜਾ ਹੈ ਪੈਰੋਲਾਂ ਮਿਲ ਰਹੀਆਂ ਨੇ, ਉਹਨਾਂ ਦੀ ਰਿਹਾਈ ਕੀਤੀ ਜਾ ਰਹੀ ਹੈ। ਇਹ ਇੱਕ ਬੜਾ ਚਿੰਤਾਜਨਕ ਵਿਸ਼ਾ ਹੈ ਤੇ ਆਉਂਦੇ ਸਮੇਂ ਦੇ ਵਿੱਚ ਇਹ ਦਿਸਦਾ ਪਿਆ ਕਿ ਉਹਨੂੰ ਪੱਕੇ ਤੌਰ ਤੇ ਰਿਹਾ ਕਰਨ ਲਈ ਇਹ ਸਾਰੀ ਯੋਜਨਾ ਜਿਹੜੀ ਹੈ ਉਹ ਤਿਆਰ ਕੀਤੀ ਜਾ ਰਹੀ ਹੈ। ਚਲੋ ਵੈਸੇ ਤਾਂ ਜਿਹੜਾ ਸਿੱਖ ਹੈ ਉਹ ਕੁਦਰਤ ਤੇ ਵਿਸ਼ਵਾਸ ਰੱਖ ਕੇ ਚੱਲਦਾ ਹੈ ਤੇ ਕੁਦਰਤ ਨਿਆਂ ਕਰਦੀ ਹੈ, ਤੇ ਸਿੱਖ ਹੈ ਇਸ ਵੇਲੇ ਹੁਣ ਕੁਦਰਤ ਤੋਂ ਨਿਆਂ ਮੰਗ ਰਿਹਾ ਹੈ, ਅਕਾਲ ਪੁਰਖ ਤੋਂ ਨਿਆਂ ਮੰਗ ਰਿਹਾ।
ਵਿਸ਼ਵਾਸ ਰੱਖਦਾ ਜੀ ਜੀ ਜੀ।
ਬਾਕੀ ਜਿਹੜਾ ਕੁਝ ਦੋਹਰਾ ਮਾਪਦੰਡ ਇੱਥੇ ਅਪਣਾਇਆ ਜਾ ਰਿਹਾ ਹੈ ਉਹ ਬਹੁਤ ਹੀ ਨਿੰਦਣਯੋਗ।
ਦੰਡ ਜੀ ਜੀ। ਨਹੀਂ ਨਹੀਂ। ਵਿਰਕ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।